ਤੇ ਹੁਣ ਆਪਣੇ ਨਾਲ ਨਿਰਮਲ ਮਾਨ ਜੀ ਜੁੜ ਚੁੱਕੇ ਨੇ ਊੜਾ that relief ਤੋਂ, ਤੇ ਉਹਨਾਂ ਨਾਲ ਵੀ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਦੇ ਹਾਂ। ਮੈਨੂੰ ਲੱਗਦਾ ਇਹ ਵੀ ਇਸ ਵਾਰ ਉੱਥੇ ਪਹੁੰਚ ਰਹੇ ਆ ਨਗਰ ਕੀਰਤਨ ਦੇ ਉੱਤੇ, ਇਹਨਾਂ ਨੇ ਵੀ ਸ਼ਮੂਲੀਅਤ ਕਰਨੀ ਆ। ਨਿਰਮਲ ਮਾਨ ਜੀ, ਜੀ ਆਇਆਂ ਨੂੰ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
Thank you, thank you Raj, thank you. ਸਾਰਿਆਂ ਨੂੰ, ਵੇਖਣ ਸੁਣਨ ਵਾਲਿਆਂ ਨੂੰ ਮੇਰੇ ਵੱਲੋਂ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ, ਸੋ ਸ਼ਟਡਾਊਨ ਦਾ ਮਹੀਨਾ ਹੋ ਗਿਆ ਜੀ, ਸੋ ਕੀ ਅਸਰ ਨਜ਼ਰ ਆ ਰਿਹਾ ਇਕਨੋਮੀ ਨੂੰ ਜਿਹੜਾ ਉਹ ਲੈ ਕੇ, ਕੀ ਸਿਚੁਏਸ਼ਨ ਜਿਹੜੀ ਉਹ ਬਣੀ ਪਈ ਹੈ ਜੀ?
ਵੇਖੋ, ਜਨਰਲੀ ਜਿੰਨੀ ਆਪਾਂ ਗੱਲ ਕਰੀ ਓਵਰਆਲ ਟਰੱਕਿੰਗ ਦੇ ਇੰਡਸਟਰੀ ਬਾਰੇ, ਤੁਸੀਂ ਆਮ ਸ਼ੋਰ ਕਿ ਤੁਸੀਂ ਪਹਿਲਾਂ ਇਹਦੇ ਬਾਰੇ ਡਿਸਕਸ ਕਰ ਹੀ ਲਿਆ ਹੋਣਾ, ਭਾਜੀ ਰਮਨ ਭਾਜੀ ਨੇ ਵੀ ਕੀਤੀ ਹੋਣੀ ਗੱਲ। ਪਰ ਓਵਰਆਲ ਜੇ ਆਪਾਂ ਸਪੈਸੀਫਿਕਲੀ ਗੱਲ ਕਰੀਏ ਜੌਬ ਮਾਰਕੀਟ ਦੀ, ਮੈਂ ਕੁਝ ਡੇਟਾ ਕੱਲ੍ਹ ਤੁਹਾਡੇ ਨਾਲ ਵੀ ਸ਼ੇਅਰ ਕੀਤਾ ਸੀ ਤੇ ਕਾਫੀ ਥਰੂ ਆਊਟ ਪੂਰੀ IT industry ਦੇ ਵਿੱਚ ਲੇ ਆਫ ਹੋ ਰਹੇ ਨੇ, ਆਲਮੋਸਟ ਹਰ ਪਾਸੇ ਲੇ ਆਫ ਹੋ ਰਹੇ ਨੇ। ਔਰ ਕੱਲ੍ਹ ਦੇਖੋ ਰੇਟਸ ਡਿੱਗੇ ਹਨ ਜਿਹੜੇ, ਔਰ ਚੇਅਰਮੈਨ ਪਾਵਲ ਨੇ ਕਿਹਾ ਹੈ ਕਿ ਆਉਣ ਵਾਲਾ ਟਾਈਮ ਜਿਹੜਾ ਉਹਦੇ ਵਿੱਚ ਇਨਫਲੇਸ਼ਨ ਦਾ ਜਿਹੜਾ ਚਾਂਸਸ ਨੇ ਉਹ ਜ਼ਿਆਦਾ ਨੇ। ਸੋ ਚੀਜ਼ਾਂ ਕੋਈ ਜ਼ਿਆਦਾ ਇੰਪਰੂਵ ਨਹੀਂ ਹੁੰਦੀਆਂ ਪਈਆਂ ਔਰ ਹਰ ਬੰਦਾ ਔਰ ਕਈ ਵਾਰ ਇਸ ਟਾਈਮ ਕਿਸੇ ਨਾ ਕਿਸੇ ਲੈਵਲ ਤੇ ਜਿਹੜੀ ਹਾਰਡਸ਼ਿਪ ਕਰਦਾ ਪਿਆ, ਫੀਲ ਕਰਦਾ ਪਿਆ। ਸੋ ਮੈਂ ਤੇ ਇਹੀ ਕਹਾਂਗਾ ਕਿ ਆਉਣ ਵਾਲਾ ਟਾਈਮ ਹੋਰ ਵੀ ਜ਼ਿਆਦਾ ਔਖਾ ਹੋ ਸਕਦਾ ਔਰ ਇੱਕ ਬਹੁਤ ਵੱਡਾ ਕਾਲਸ ਆ ਰਹੀਆਂ ਕਿ ਅਸੀਂ ਬੈਂਕਰਪਸੀ ਫਾਈਲ ਕਰ ਦਈਏ, ਤੇ ਮੈਂ ਤੇ ਕਹਾਂਗਾ ਬੈਂਕਰਪਸੀ ਜਿਹੜਾ ਕਿ ਉਹ ਪਰਮਾਨੈਂਟ ਸੋਲੂਸ਼ਨ ਹੈ ਟੈਂਪਰੇਰੀ ਪ੍ਰੋਬਲਮ ਦਾ, ਕਿਉਂਕਿ ਪ੍ਰੋਬਲਮ ਅੱਜ ਇੱਕ ਸਾਲ ਨੂੰ ਨਹੀਂ ਤੇ 2 ਸਾਲ ਨੂੰ ਰਿਜ਼ੋਲਵ ਹੋ ਜਾਏਗੀ, ਪਰ ਜੇ ਆਪਾਂ ਬੈਂਕਰਪਸੀ ਫਾਈਲ ਕਰ ਦਾਂਗੇ ਤੇ ਆਉਣ ਵਾਲੇ ਅਗਲੇ 10 ਸਾਲ ਤੱਕ ਆਪਣਾ ਜਿਹੜਾ ਸਿਸਟਮ ਹੈ ਸਾਰਾ ਖਰਾਬ ਹੋ ਜਾਂਦਾ।
ਹੂੰ ਹੂੰ ਹੂੰ
ਸੋ ਆਈਲ ਸੁਜੈਸਟ ਕਿ ਜਿੱਦਾਂ ਊੜਾ ਦੀ, ਜਿੱਦਾਂ ਹੀ ਪਿਛਲੇ ਆਲਮੋਸਟ 2 ਦਹਾਕਿਆਂ ਤੋਂ, 18 ਸਾਲ ਤੋਂ ਅਪ ਟੂ 60% ਤੁਹਾਡਾ ਕਰਜ਼ਾ ਮਾਫ ਹੋ ਜਾਂਦਾ and you do not to pay a single penny up front, ਔਰ ਤੁਸੀਂ 100% ਮਨੀ ਬੈਕ ਗਰੰਟੀ ਹੈ। ਕੋਈ ਵੀ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਫਾਈਨੈਂਸ਼ੀਅਲ ਹਾਰਡਸ਼ਿਪ ਹੈ, ਕੋਈ ਵੀ ਅਨਸਿਕਿਉਰਡ ਡੈਟ ਹੈਗਾ, ਉਹਨੂੰ ਤੁਸੀਂ ਰਿਮੂਵ ਕਰਾਉਣਾ ਜਾਂ ਤੁਸੀਂ ਈਵਨ ਸੋਚ ਵੀ ਰਹੇ ਹੋ ਬੈਂਕਰਪਸੀ ਵਾਸਤੇ, ਕੰਸੋਲੀਡੇਸ਼ਨ, that settlement ਵਾਸਤੇ, ਤੇ ਕਾਲ ਕਰ ਲਓ। ਨੰਬਰ ਹੈ ਸਾਡਾ 888 888 9914। ਬਸ ਜੀ।
ਜੀ, ਸੋ ਜਿੱਦਾਂ ਨਿਰਮਲ ਮਾਨ ਜੀ, ਤੁਸੀਂ ਜਿੱਦਾਂ ਦੱਸ ਰਹੇ ਆ ਵੀ 60% ਤੱਕ ਕਰਜ਼ਾ ਜਿਹੜਾ ਉਹ ਮਾਫ ਹੋ ਜਾਂਦਾ, ਸੋ ਸਿਚੁਏਸ਼ਨਸ ਇਸ ਟਾਈਮ ਜਿਹੜਾ ਸਭ ਤੋਂ ਜ਼ਿਆਦਾ ਜਿਹੜਾ ਬੈਡ that ਆ ਕਿਹੜਾ ਨਜ਼ਰ ਆ ਰਿਹਾ ਹੈ? ਬਿਜ਼ਨਸ ਵਾਲਾ ਆ, ਕ੍ਰੈਡਿਟ ਕਾਰਡ ਵਾਲਾ ਆ, ਕਿਹੜਾ ਡੈਟ ਸਭ ਤੋਂ ਜ਼ਿਆਦਾ ਬੈਡ ਜਿਹੜਾ ਨਜ਼ਰ ਆ?
ਇਸ ਟਾਈਮ ਐਸਾ ਕੋਈ ਵੀ ਸਿਚੁਏਸ਼ਨ ਨਹੀਂ ਹੈ ਰਾਜ ਕਿ ਜਿਹੜਾ ਆਪਾਂ ਜਿਹਨੂੰ ਆਪਾਂ ਕਹੀਏ ਕਿ ਇਸ ਟਾਈਮ ਬੈਡ that ਨਹੀਂ ਹੈਗਾ। ਆਫ ਕੋਰਸ that ਜਿਹੜਾ ਕ੍ਰੈਡਿਟ ਕਾਰਡ that ਕਰੀਏ, ਓਵਰ 1.3 ਟ੍ਰਿਲੀਅਨ ਡਾਲਰ ਹਿਸਟੋਰਿਕ ਹਾਈ ਹੋ ਗਿਆ, ਇੰਨਾ ਅਜੇ ਤੱਕ ਕਦੇ ਨਹੀਂ ਹੋਇਆ। ਐਵਰੇਜ ਹਾਊਸ ਹੋਲਡ ਦੇ ਉੱਤੇ ਮੋਰ ਦੈਨ $10,000 that ਹੈਗਾ। ਮੰਨ ਲਓ ਕਿ ਸਾਡੇ ਤੇ, ਮੇਰੇ ਤੇ ਨਹੀਂ ਹੈਗਾ ਜਾਂ ਤੁਹਾਡੇ ਤੇ ਨਹੀਂ ਹੈਗਾ, which is a good thing, but ਜੇ ਆਪਾਂ ਸਾਰਾ ਅਕਿਊਮੂਲੇਟ ਕਰੀਏ, ਐਵਰੇਜ ਪਰ ਹਾਊਸ ਹੋਲਡ ਦੇ, ਅਮਰੀਕਨ ਹਾਊਸ ਹੋਲਡ ਤੇ ਇਸ ਟਾਈਮ ਤਾਂ 10,000 ਤੋਂ ਵੱਧ ਡੈਟ ਹੈਗਾ। Plus on top of that ਹਰ ਚੀਜ਼ਾਂ ਮਹਿੰਗੀਆਂ ਹੁੰਦੀਆਂ। ਜਿਹੜੀ ਚੀਜ਼ ਪਿਛਲੇ ਸਾਲ $10 ਦੀ ਆਉਂਦੀ ਆ, ਸ਼ਾਇਦ ਖਾਸ ਕਰਕੇ ਇੰਡੀਅਨ ਕਮਿਊਨਿਟੀ 'ਚ 15 ਜਾਂ $18 ਦੀ ਆਉਂਦੀ ਪਈ ਹੈ। ਤੇ money doesn't go that far, ਪਰ ਜਿਹੜੇ ਖਰਚੇ ਨੇ ਉਹ ਘਟਦੇ ਨਹੀਂ ਪਏ, ਉਹ ਵੱਧਦੇ ਪਏ ਨੇ। ਔਰ ਜਿਹੜਾ ਸਿਸਟਮ ਹੁੰਦਾ ਕ੍ਰੈਡਿਟ ਕਾਰਡ ਦਾ, ਉਹਨਾਂ ਨੇ ਇਸ ਤਰ੍ਹਾਂ ਨਾਲ ਡਿਜ਼ਾਈਨ ਕੀਤਾ ਕਿ ਤੁਸੀਂ ਹਰ ਮਹੀਨੇ ਮਿਨੀਮਮ ਪੇਮੈਂਟ ਦੇਈ ਜਾਓ ਤੇ ਉਹਦੇ ਨਾਲ ਕੀ ਲੱਗਦਾ ਕਿ ਹਾਂ ਜੀ, it's a part of the life ਕਿ ਜਿੰਨਾ ਵੀ ਬਾਕੀ ਪੇਮੈਂਟਾਂ ਤੁਸੀਂ ਦੇ ਰਹੇ ਹੋ, ਬਿੱਲ ਦੀ ਦੇ ਰਹੇ ਹੋ, ਇਹ ਵੀ ਦੇਈ ਜਾ ਰਹੇ ਹੋ। ਪਰ ਕਿਉਂਕਿ ਇਹ ਜਿਹੜਾ ਚੀਜ਼ਾਂ ਨੇ, ਜਿਹੜਾ ਬੈਡ ਬੈਡ that ਦੇ ਪਿੱਛੇ good money going after bad, ਇਹਨੂੰ ਅਵੋਇਡ ਕੀਤਾ ਜਾ ਸਕਦਾ। ਜਿੱਦਾਂ ਮੈਂ ਕਹਿੰਦਾ, ਕਈ ਵਾਰ ਇਹ ਕਹਿੰਦੇ ਕਿ ਸਾਨੂੰ ਕਈ ਵਾਰ ਇਹ ਵੀ ਹੁੰਦਾ ਕਿ ਹਾਂਜੀ, ਅਸੀਂ ਪੈਸੇ 60% ਨਹੀਂ ਬਚੇ, ਪਰ I will insist ਕਿ ਤੁਸੀਂ ਕਾਲ ਕਰ ਲਓ। ਉਹਦੇ ਨਾਲ ਕੀ ਹੁੰਦਾ ਕਿ ਐਟਲੀਸਟ ਜਿੰਨੇ ਵੀ ਆਪਸ਼ਨਸ ਅਵੇਲੇਬਲ ਹੈਗੇ ਨੇ, ਤੁਸੀਂ ਉਹਨੂੰ ਇੱਕ ਵਾਰੀ ਐਨਾਲਾਈਜ਼ ਕਰ ਸਕਦੇ ਹੋ ਔਰ ਜਿਹੜਾ ਤੁਹਾਡੇ ਵਾਸਤੇ ਬੈਸਟ ਆਪਸ਼ਨ ਹੈ, ਉਹਨੂੰ ਯੂਟਿਲਾਈਜ਼ ਕਰ ਸਕਦੇ ਹੋ। ਬਟ that ਦੀ ਗੱਲ ਕਰੋ, I don't think ਕਿ ਇਸ ਟਾਈਮ ਕੋਈ ਵੀ ਸੈਕਟਰ ਹੈਗਾ, ਚਾਹੇ ਉਹ ਰਿਟੇਲ ਹੈ, ਚਾਹੇ ਉਹ ਹੋਲਸੇਲ ਹੈ, ਚਾਹੇ ਟਰੱਕਿੰਗ ਹੈ, ਚਾਹੇ IT industry, even government sector ਦੇ ਵਿੱਚ, because we are getting lot of calls Northern Virginia, DC, Maryland ਦੇ ਏਰੀਆ 'ਚ, ਜਿੱਥੇ ਇਸ ਟਾਈਮ ਸ਼ਟਡਾਊਨ ਕਰਕੇ ਬਹੁਤ ਸਾਰੇ ਗਵਰਨਮੈਂਟ EMPLOYEES ਨੇ, ਉਹਨਾਂ ਦੇ ਵੀ ਹਾਰਡਸ਼ਿਪ ਆਈ ਹੋਈ ਹੈ। ਸੋ ਟੈਕਨੀਕਲੀ ਐਸ ਔਰ ਜਿਹੜੀ ਅੱਗੇ ਵੀ ਕਈ ਵਾਰ ਗੱਲ ਕੀਤੀ ਹੈ ਕਿ ਕਿਆਸ ਰਹੀਆਂ ਚੱਲਦੀਆਂ ਪਈਆਂ ਕਿ ਹੋ ਸਕਦਾ ਕਿ ਪ੍ਰੋਗਰਾਮ ਵੀ ਬੰਦ ਕਰਤਾ ਜਾਏ। ਸੋ ਇਸ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਐਨਰੋਲ ਕਰ ਲਓ ਤੇ at least you are safe. ਇਹਦੇ ਬਾਰੇ ਕੋਈ ਜ਼ਿਆਦਾ ਜਾਣਕਾਰੀ ਹੋਵੇ ਤਾਂ
ਨੰਬਰ ਦੱਸ ਦਿਓ ਇੱਕ ਵਾਰੀ ਫੇਰ ਨਿਰਮਲ ਜੀ।
888 888 9914, 888 888 9914, ਔਰ ਵੈਬਸਾਈਟ ਹੈ ooraa.org, OORAA ooraa.org।
ਜੀ, ਧੰਨਵਾਦ ਰਮਨ ਜੀ, ਧੰਨਵਾਦ ਨਿਰਮਲ ਜੀ ਤੇ ਹਰਜੋਤ ਜੀ। ਆਪਾਂ ਵੀ ਹੁਣ ਲੈਂਦੇ ਹਾਂ ਜੀ ਇਜਾਜ਼ਤ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।